ਜੀ ਜਿਵੇਂ ਆਪਾਂ ਸਟਾਰਟਿੰਗ ਕਰੀਏ ਸਟਾਰਟਿੰਗ ਆਪਾਂ 2017 ਤੋਂ ਲੱਗੇ ਹਾਂ ਕੁਦਰਤੀ ਖੇਤੀ ਕਰਨ ਲੱਗੇ ਹਾਂ ਜੀ ਅ 2017 ਤੋਂ ਲੈ ਕੇ ਆਪਾਂ ਤਕਰੀਬਨ ਆਪਣੇ ਜਿਹੜਾ ਇਹ 3 ਏਕੜ ਦਾ ਫਾਰਮ ਆ ਬਿਲਕੁਲ ਆਰਗੈਨਿਕ ਰੱਖਿਆ ਕਿਸੇ ਵੀ ਤਰ੍ਹਾਂ ਦਾ ਆਪਾਂ ਕੋਈ ਵੀ ਕੈਮੀਕਲ ਨਹੀਂ ਵਰਤਦੇ ਤੇ ਜਿਹੜੀਆਂ ਹੁਣ ਤੁਸੀਂ ਆਪਾਂ ਫਸਲਾਂ ਦੇਖੀ ਨੇ ਸਾਰੀਆਂ ਫਸਲਾਂ ਬਿਲਕੁਲ ਆਰਗੈਨਿਕ ਨੇ ਤੇ ਇਹਦੇ ਵਿੱਚ ਮੰਨ ਕੇ ਚਲੋ ਵੀ ਜਿਹੜੇ ਬੀਜ ਨੇ ਜ਼ਿਆਦਾਤਰ ਦੇਸੀ ਵਰਤਦੇ ਜਾਂ ਸੀ ਜਿਵੇਂ ਹੁਣ ਆਪਣੇ ਕੋਲ ਅੱਜ ਦੇ ਸਮੇਂ ਦੇ ਵਿੱਚ ਲਈ ਤਾਂ ਆਪਾਂ 20 ਤੋਂ 25 ਫਸਲਾਂ ਇਸ ਟਾਈਮ ਆਪਣੇ ਕੋਲੇ ਫਾਰਮ ਦੇ ਉੱਪਰ ਲੱਗੀਆਂ ਹੋਈਆਂ ਹੈਗੀਆਂ ਨਿਗੀਆਂ ਭਈ ਜਿਵੇਂ ਆਪਣੇ ਫਸਲ ਆਪਾਂ ਲਾਈ ਆਪਣੇ ਆਰਗੇਨਿਕ ਫਾਰਮ ਤੇ ਇਸ ਟਾਈਮ ਤਕਰੀਬਨ ਐ ਮੰਨ ਕੇ ਚਲੋ ਵੀ ਆਪਣੇ ਕੋਲੇ 30 ਤੋਂ 35 ਫਸਲਾਂ ਪੂਰੇ ਸਾਲ ਦੀਆਂ ਹੁੰਦੀਆਂ ਹਨ ਨਾ ਤੇ ਆ ਇਸ ਟਾਈਮ ਆਪਣੇ ਕੋਲੇ ਗੱਲ ਕਰੀਏ ਤਾਂ ਡ੍ਰੈਗਨ ਫਰੂਟ ਲੱਗਿਆ ਹੋਇਆ ਜੀ ਡ੍ਰੈਗਨ ਫਰੂਟ ਦੇ ਵਿੱਚੇ ਹਲਦੀ ਲੱਗੀ ਹੋਈ ਹੈ ਉਸੇ ਹਲਦੀ ਦੇ ਬੈਡਾਂ ਦੇ ਉੱਪਰ ਸਾਈਡ ਤੇ ਆਪਾਂ ਨੇ ਡ੍ਰੈਗਨ ਫਰੂਟ ਦੇ ਵਿਚਾਲੇ ਲਾਈਏ ਤਾਂ ਉੱਥੇ ਟਮਾਟਰ ਲੱਗੇ ਹੋਏ ਹਨ ਜੀ ਤਿੰਨ ਫਸਲ ਤਾਂ ਉਹਦੇ ਚ ਹੋ ਗਈਆਂ ਜੀ ਉਸ ਤੋਂ ਬਾਅਦ ਆਪਣੇ ਕੋਲੇ ਲੱਗੀ ਹੋਈ ਹੈ ਜੀ ਆਪਣਾ ਮਸਰੀ ਲੱਗੀ ਹੋਈ ਆ ਉਸ ਤੋਂ ਬਾਅਦ ਆਪਣੇ ਕੋਲੇ ਮਿਰਚਾਂ ਲੱਗੀਆਂ ਹੋਈਆਂ ਨੇ ਆਲੂ ਲੱਗੇ ਹੋਏ ਨੇ ਉਸ ਤੋਂ ਅੱਗੇ ਗੋਭੀ ਲੱਗੀ ਹੋਈ ਐ ਉਸ ਤੋਂ ਅੱਗੇ ਜੀਰਾ ਲੱਗਿਆ ਹੋਇਆ ਐ ਉਸ ਤੋਂ ਅੱਗੇ ਆਪਣੇ ਕੋਲੇ ਨਾਲ ਹੀ ਉਹਦੇ ਜੀਰੇ ਦੇ ਨਾਲ ਹੀ ਆਪਾਂਲੇ ਹਰਾ ਨਹੀਂ ਹੋਇਆ ਹੋਰ ਹੈਗਾ ਕਿਉਂਕਿ ਲੇਟ ਬੀਜਾ ਥੋੜਾ ਜਿਹਾ ਤੇ ਨਾਲ ਹੀ ਆਪਣੇ ਕੋਲ ਈਸਬੋਲ ਲਾਇਆ ਇਸ ਵਾਲਾ ਟ੍ਰਾਇਲ ਕਰਕੇ ਦੇਖਿਆ ਤੇ ਉਸ ਤੋਂ ਨਾਲ ਹੀ ਸੌਫ ਬੀਜੀ ਹੋਈ ਐ ਉਹਦੇ ਨਾਲ ਹੀ ਆਪਣੇ ਕੋਲੇ ਅ ਅਰਸੀ ਬੀਜੀ ਹੋਈ ਐ ਜਿਉਂ ਹੈਗੇ ਨੇਗੇ ਤੇ ਜਿੱਥੇ ਆਪਾਂ ਇਸ ਟਾਈਮ ਖੜੇ ਆ ਇਹ ਆਪਣਾ ਕਿਚਨ ਗਾਰਡਨਿੰਗ ਆ ਇਹਦੇ ਵਿੱਚ ਆਪਾਂ ਟੋਟਲ ਸਬਜ਼ੀਆਂ ਲੱਗੀਆਂ ਹੋਈਆਂ ਨੇ ਜਿਵੇਂ ਮੂਲੀ ਲੱਗੀ ਹੋਈ ਐ ਆਪਣ ਨੂੰ ਜ਼ਿਆਦਾਤਰ ਲਾਸਨ ਲੱਗੀ ਹੋਈ ਆ ਪਾਲਕ ਹੋ ਗਈ ਮੇਥੀ ਹੋ ਗਈ ਧਣੀਆਂ ਹੋ ਗਿਆ ਹਨ ਜੀ ਗਾਜਰਾਂ ਹੋ ਗਈਆਂ ਤੇ ਟੋਟਲੀ ਸਬਜ਼ੀ ਆ ਇਹਦੇ ਵਿੱਚ ਆਪਣੀ ਹਨ ਜੀ ਤੇ ਨਾਲ ਹੀ ਉਸ ਤੋਂ ਬਾਅਦ ਆਪਣੇ ਕੋਲ ਪਸ਼ੂ ਦਾ ਹਰਾਚਾਰਾ ਲੱਗਿਆ ਹੋਇਆ ਤਕਰੀਬਨ ਡੇਢ ਕਨਾਲ ਦੇ ਲਗਭਗ ਨਾਲ ਹੀ ਆਪਣੇ ਕੋਲੇ ਸਰੋਂ ਲੱਗੀ ਹੋਈ ਹੈ ਤੇ ਚਿੱਟੇ ਛੋਲੇ ਲੱਗੇ ਹੋਏ ਨੇ ਕਾਲੇ ਛੋਲੇ ਲੱਗੇ ਹੋਏ ਨੇ ਹਨ ਤੇ ਜਿਹੜੀ ਸਰੋਂ ਆ ਸਰੋਂ ਦੇ ਵਿੱਚ ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਹੁਣ ਗੰਨਾ ਲਾ ਰਹੇ ਹਾਂ ਇੱਥੇ ਤੇ ਡੇਢ ਕਿੱਲੇ ਦੇ ਕਿੱਲਾ ਪੌਣਾ ਕਿੱਲਾ ਆਪਾਂ ਗੰਨਾ ਲਾਵਾਂਗੇ ਤੇ ਜਿੱਥੇ ਆਪਾਂ ਇਸ ਟਾਈਮ ਖੜੇ ਹਾਂ ਇਹੀ ਆਪਣਾ ਮੰਨ ਕੇ ਚਲੋ ਵੀ ਫਲਦਾਰ ਪੌਦਿਆਂ ਦਾ ਇੱਕ ਬਾਗੀਚਾ ਜੀ ਜਿਹਨੂੰ ਆਪਾਂ ਨਿਊਟ੍ਰੀਸ਼ਨ ਗਾਰਡਨ ਕਹਿ ਸਕਦੇ ਆ ਇਹਦੇ ਵਿੱਚ ਟੋਟਲ ਫਰੂਟਸ ਲੱਗਿਆ ਹੋਇਆ ਹੈ 60 ਬੂਟੇ ਲੱਗੇ ਨੇ ਫਲਦਾਰ ਬੂਟੇ ਹਰੇਕ ਬੂਟੇ ਹਰੇਕ ਤਰ੍ਹਾਂ ਦੇ ਦੋ ਬੂਟੇ ਲੱਗੇ ਹੋਇਆ ਜਿਵੇਂ ਅਮਰੂਦ ਹੈ ਉਹਦੇ ਚਾਰ ਚਾਰ ਬੂਟੇ ਲੱਗੇ ਹੋਇਆ ਜ਼ਿਆਦਾ ਲੋਡ ਪੈਂਦੀ ਆ ਆਪਾਂ ਨੂੰ ਤੇ ਜਿਵੇਂ ਆਪਣੇ ਕੋਲੇ ਉਸ ਤੋਂ ਬਾਅਦ ਕਿੰਨੂ ਲੱਗਿਆ ਹੋਇਆ ਮਸੰਮੀ ਲੱਗੀ ਹੋਈ ਆ ਤੇ ਆਪਣੇ ਕੋਲੇ ਨਾਲ ਉਹ ਪਪੀਤਾ ਲੱਗਿਆ ਹੋਇਆ ਅੰਜੀਰ ਲੱਗੀ ਹੋਈ ਆ ਅਨਾਰ ਲੱਗਿਆ ਹੋਇਆ ਇਹ ਚੀਕੂ ਲੱਗਿਆ ਹੋਇਆ ਕਿੰਨੂ ਆਪਣੇ ਕੋਲੇ ਨਿੰਬੂ ਲੱਗਿਆ ਹੋਇਆ ਹਨ ਜੀ ਬੱਗੂ ਕੋਸ਼ਾ ਲੱਗਿਆ ਹੋਇਆ ਆਲੂ ਬਖਾਰਾ ਲੱਗਿਆ ਹੋਇਆ ਤਕਰੀਬਨ ਐਮਨਿਕ ਜੋ ਟੋਟਲ ਫਰੂਟਸ ਆਪਣੇ ਫਾਰਮ ਤੇ ਇਸ ਟਾਈਮ ਲੱਗਿਆ ਹੋਇਆ ਜੀ ਹਾਂ ਜੀ ਭਾਈ ਇਹ ਇਹੀ ਹੈ ਜੀ ਅਸੀਂ ਜਿਹੜੀ ਵੀ ਇਨਕ ਆਸੀ ਇਥੋਂ ਇਹ ਮੰਨ ਕੇ ਚੱਲੋ ਇਨਪੁਟ ਹੁੰਦੀ ਆ ਆਪਣੇ ਫਾਰਮ ਦੀ ਕੋਈ ਵੀ ਚੀਜ਼ ਪੈਦਾ ਕਰਦੇ ਆ ਉਹ ਅਸੀਂ ਖੁਦ ਸੇਲ ਕਰਦੇ ਆ ਜੀ ਅਸੀਂ ਪੈਕਿੰਗ ਮੰਨ ਕੇ ਚੱਲੋ ਮੈਂ ਇੱਕ ਦਿਨ ਕਹਿਣਾ ਹੋਣਾਗਾ ਕਿ ਪ੍ਰੋਸੈਸਿੰਗ ਪੈਕਿੰਗ ਲੇਬਲ ਜਿਹੜਾ ਪਰ ਲੈਵਲ 'ਤੇ ਉਹਨੇ ਤੋਂ ਲੇਬਲਿੰਗ ਹੋਗੀ ਤੇ ਉਹਦੀ ਮਾਰਕੀਟ ਅਸੀਂ ਖੁਦ ਕਰਦੇ ਆ ਚਾਰੇ ਦੇ ਚਾਰਜ ਆਪਸੇ ਆਪਣੇ ਹੱਥੀਂ ਕਰਦੇ ਆਂਗੇ ਕਿਉਂਕਿ ਜੇਕਰ ਅਸੀਂ ਇਹ ਸਮਾਨ ਕਿਸੇ ਨੂੰ ਦਿੰਨੇ ਆ ਤਾਂ ਸਾਨੂੰ ਮਾਰਜਿਨ ਰੱਖ ਕੇ ਦੇਣਾ ਪੈਣਾ ਜਿਹੜਾ ਉਹਦਾ ਮਾਰਜਿਨ ਹੈ 10 ਜਾਂ 20% ਹੋਊਗਾ ਕਿਉਂ ਨਾ ਉਹ ਸਾਡੀ ਸਾਡੀ ਜੇਬ ਦੇ ਵਿੱਚ ਆਵੇ ਤੇ ਸਾਡੀ ਇਹ ਕੋਸ਼ਿਸ਼ ਰਹਿੰਦੀ ਹੈ ਜਿਹੜੀ ਚੀਜ਼ ਅਸੀਂ ਤਿਆਰ ਕਰਦੇ ਆਂ ਉਹਦੀ ਪ੍ਰੋਸੈਸਿੰਗ ਕਰਕੇ ਖੁਦ ਉਹਨੂੰ ਮਾਰਕੀਟ ਤੱਕ ਲੈ ਕੇ ਜਾਈਏ ਤੇ ਖੁਦ ਅਸੀਂ ਉਹਨੂੰ ਗ੍ਰਾਹਕ ਤੱਕ ਹੋੱਚੀ ਦੀ ਕਰੀਏ ਤੇ ਜਦੋਂ ਸਾਡੇ ਤੋਂ ਗ੍ਰਾਹਕ ਸਿੱਧੀ ਦੀ ਸਿੱਧੀ ਚੀਜ਼ ਲੈਂਦਾ ਤਾਂ ਉਹਦੇ ਕੋਲੇ ਪਿਓਰਿਟੀ ਜਾਊਗੀ ਪਿਓਰ ਚੀਜ਼ ਜਾਊਗੀ ਇੱਕ ਕੁਆਲਿਟੀ ਜਾਊਗੀ ਜਿਹੜਾ ਬੰਦਾ ਸਾਡੇ ਤੋਂ ਇੱਕ ਵਾਰ ਉਹ ਚੀਜ਼ ਲੈ ਲੇਗਾ ਤਾਂ ਸਾਡੇ ਤੋਂ ਹੀ ਲੈ ਕੇ ਜਾਊਗਾ ਦੇਖੋ ਜੀ ਆਮਦਨ ਤੇ ਇਹ ਹੈ ਹਾਲੇ ਮੰਡੀ ਤੇ ਡਿਪੈਂਡ ਕਰਦਾ ਜੇਕਰ ਮੰਡੀ ਖੁੱਲੀ ਹੁੰਦੀ ਹੈ ਮੰਡੀ ਸਾਨੂੰ ਮਿਲਦੀ ਆ ਹਨਾ ਤਾਂ ਇਹ ਆਮਦਨ ਵੱਧ ਸਕਦੀ ਹੈ ਕਿਉਂਕਿ ਅਸੀਂ ਸਾਰੇ ਖੇਤਾਂ ਦੇ ਵਿੱਚ ਲੋਕ ਕਾਰ ਸਕਦੇ ਆ ਹਨਾ ਤੇ ਜਿਹੜੀ ਆਮਦਨ ਆਮਦਨ ਅਸੀਂ ਜੀ ਆਪਾਂ ਕਣਕ ਤੇ ਝੋਨੇ ਦੀ ਫਸਲ ਕਰੀਏ ਤਾਂ ਉਹਦੇ ਨਾਲੋਂ ਅਸੀਂ ਕੁਸ਼ਕ ਅੱਗੇ ਹੈਗੇ ਜੇ ਮੰਨ ਲਓ ਇੱਕ ਫਸਲ ਤੇ ਦੋਨੇ ਫਸਲਾਂ ਸਾਲ ਦੀਆਂ ਬਲਾਈਏ 110000 ਦੀਆਂ ਫਸਲਾਂ ਹੁੰਦੀਆਂ ਦੋਨੇ ਹਨ ਤਾਂ ਮੰਨ ਲੇ ਕਿ ਚਲੋ ਵੀ ਅਸੀਂ 110000 ਜਾਂ 20000 ਤੋਂ ਲੱਗਪੰਗਾ ਹੈਗੇ ਆ ਪਰ ਸਭ ਤੋਂ ਵੱਡੀ ਜਿਹੜੀ ਇਨਕਮ ਹੈ ਉਹ ਸਾਡਾ ਪਰਿਵਾਰ ਆ ਅਸੀਂ ਜਿਹੜਾ ਆਪਣਾ ਪਰਿਵਾਰ ਆ ਉਹਦੀ ਛੇਤ ਨੂੰ ਬਚਾਰ ਰਹੇ ਆ ਸਭ ਤੋਂ ਵੱਡੀ ਇਨਕਮ ਅਸੀਂ ਨੂੰ ਅਸੀਂ ਇਹ ਮੰਨਦੇ ਆ ਜਿਹੜੀ ਘਰ ਦੀ ਸਾਡੀ ਰਸੋਈ ਆ ਉਹ ਸਾਡੀ ਬਿਲਕੁਲ ਆਏ ਮੰਨ ਕੇ ਆਰਗੇਨਿਕ ਆ ਸਭ ਤੋਂ ਵੱਡੀ ਮੰਗ ਇਹ ਹੀ ਆ ਜੀ ਹਰ ਇੱਕ ਜ਼ਿਲ੍ਹੇ ਦੇ ਵਿੱਚ ਆਰਗੇਨਿਕ ਦੀ ਮੰਡੀ ਹੋਵੇ ਉੱਥੇ ਆਰਗੇਨਿਕ ਚੀਜ਼ਾਂ ਵੇਕਣ ਠੀਕ ਹੈ ਜੀ ਤੇ ਹਰ ਇੱਕ ਜ਼ਿਲ੍ਹੇ ਦੇ ਵਿੱਚ ਆ ਆਰਗੇਨਿਕ ਸਮਾਨ ਵਿਕੇ ਉੱਥੇ ਉਹ ਹੱਟ ਹਰ ਇੱਕ ਜ਼ਿਲ੍ਹੇ ਦੇ ਵਿੱਚ ਮੰਨ ਕੇ ਚਲੋ ਹੱਟ ਮਿਲਣੀ ਚਾਹੀਦੀ ਹੈ ਜੇਕਰ ਹੱਟ ਮਿਲਦੀ ਹੈ ਐ ਮੰਨ ਲਓ ਵੀ ਮੰਡੀ ਅਸੀਂ ਹਫ਼ਤੇ ਬਾਅਦ ਲਾਉਂਦੇ ਹਾਂ ਇੱਕ ਦਿਨ ਜਾਂਦੇ ਆ ਤਾਂ ਉਸ ਦਿਨ ਸਾਡਾ ਸਮਾਨ ਕਾਫੀ ਵਿਕਦਾ ਪਰ ਅਸੀਂ ਚਾਹੁੰਦੇ ਹਾਂ ਕਿ ਜਿਹੜੀ ਹੱਟ ਆ ਉਹ ਹਫ਼ਤੇ ਦਾ ਹਫ਼ਤਾ ਖੁੱਲਦੀ ਰਹੇ ਜੇਕਰ ਹਫ਼ਤੇ ਦਾ ਹਫ਼ਤਾ ਖੁੱਲਦੀ ਹੈ ਕਿਉਂਕਿ ਗ੍ਰਾਹਕ ਹੈ ਜਿਹੜਾ ਸਾਡਾ ਉਹ ਰੋਜ਼ ਦੀ ਰੋਜ਼ ਸਮਾਨ ਦੀ ਲੋੜ ਹੈਗੀ ਹੈ ਨਾ ਕੋਈ ਨਾ ਕੋਈ ਚੀਜ਼ ਲਿਜਾਣ ਦੀ ਲੋੜ ਪੈਂਦੀ ਹੈ ਉਹ ਹਫ਼ਤਾ ਸਾਡੇ ਮੂੰਹ ਕਿੰਨੀ ਦੇਖਦਾ ਕਿ ਹਫ਼ਤੇ ਬਾਅਦ ਆਉਣਗੇ ਪਰ ਸਾਡੀ ਕੁਸ਼ੀ ਇਹ ਹੈ ਕਿ ਸਾਨੂੰ ਹਰ ਇੱਕ ਜ਼ਿਲ੍ਹੇ ਦੇ ਵਿੱਚ ਪੰਜਾਬ ਸਰਕਾਰ ਨੂੰ ਇੱਕ ਮੰਗ ਕਰਦੇ ਆਂ ਅਸੀਂ ਕਿ ਹਰ ਇੱਕ ਜ਼ਿਲ੍ਹੇ ਦੇ ਵਿੱਚ ਆਰਗੈਨਿਕ ਦੀ ਮੰਡੀ ਹੋਵੇ ਹਰ ਇੱਕ ਜ਼ਿਲ੍ਹੇ ਦੇ ਵਿੱਚ ਆਰਗੈਨਿਕ ਦੀ ਹੱਟ ਹੋਵੇ ਜੇਕਰ ਹੱਟਾਂ ਖੁੱਲਦੀਆਂ ਨੇ ਤਾਂ ਪੰਜਾਬ ਸਰਕਾਰ ਨੂੰ ਇਹ ਕਹਿਣ ਦੀ ਲੋੜ ਨਹੀਂ ਪੈਣੀ ਕਿ ਆਪਾਂ ਪਾਣੀ ਬਚਾਈਏ ਜਾਂ ਅੱਗ ਨਾ ਲਾਈਏ ਤੇ ਖੁਦ ਬ ਖੁਦ ਲੋਕ ਇਸ ਪਾਸੇ ਨੂੰ ਝੋਗਣਗੇ ਕਿ ਅਸੀਂ ਆਰਗੈਨਿਕ ਖਾਈਏ ਆਰਗੈਨਿਕ ਪੈਦਾ ਕਰੀਏ ਜਿਹੜੀ ਆਰਗੈਨਿਕ ਖੇਤੀ ਜਾਂ ਕੁਦਰਤੀ ਖੇਤੀ ਕਹਿੰਦੇ ਆਪਾਂ ਜੈਵੇ ਖੇਤੀ ਕਹਿੰਦੇ ਇਹਦੇ ਵਿੱਚ ਪਾਣੀ ਤਾਂ ਇਹ ਆਪਾਂ ਕਹਿ ਸਕਦੇ ਆ ਜੇ ਦੂਸਰੇ ਖੇਤ ਨੂੰ ਕੈਮੀਕਲੀ ਖੇਤ ਨੂੰ 100% ਪਾਣੀ ਲੱਗਦਾ ਤਾਂ ਇਹ ਚਾਹ ਮੰਨ ਲਓ ਵੀ 15 ਤੋਂ 20% ਪਾਣੀ ਲੱਗਦਾ ਬਿਲਕੁਲ ਬਾਈ ਜੀ ਦੇਖੋ ਮਾਨ ਸਨਮਾਨ ਜਰੂਰ ਮਿਲਦਾ ਜੀ ਇਹਦੇ ਵਿੱਚ ਬਹੁਤ ਮਿਹਨੇ ਰੱਖਦਾ ਹੋਣਾ ਜਦੋਂ ਕੋਈ ਸਾਡੀ ਬੰਦਾ ਤਾਰੀਫ ਕਰਦਾ ਸਾਨੂੰ ਬਈ ਸਾਨੂੰ ਵੀ ਵਧੀਆ ਲੱਗਦਾ ਤੇ ਸਾਨੂੰ ਜਿਵੇਂ ਆਪਾਂ ਲਾਈਏ ਜਿਵੇਂ ਮਨੁਕੀ ਚਲੋ ਕੁਲਤਾਰ ਸਿੰਘ ਜੀ ਸੰਧਵਾ ਸਾਹਿਬ ਸਪੀਕਰ ਸਾਹਿਬ ਵਿਧਾਨ ਸਭਾ ਹਨ ਉਹਨਾਂ ਨੇ ਸਾਨੂੰ ਸਪੈਸ਼ਲ ਵਿਧਾਨ ਸਭਾ ਦੇ ਵਿੱਚ ਬੁਲਾ ਕੇ ਸਾਨੂੰ ਸਨਮਾਨ ਚਿੰਨ ਪੇਟ ਕੀਤਾ ਹਨ ਜੀ ਸਾਨੂੰ ਸਨਮਾਨ ਦਿੱਤਾ ਸਾਡਾ ਹੌਸਲਾ ਵਧਿਆ ਤੇ ਉਸ ਤੋਂ ਬਾਅਦ ਸਾਨੂੰ ਫਰੀਦਕੋਟ ਬੁਲਾ ਕੇ ਇੱਥੇ ਇੱਕ ਨਰਸਿੰਗ ਕਾਲਜ ਹੈ ਤੇ ਮੈਂ ਉਹਦਾ ਨਾਮ ਮੇਰੇ ਦਿਮਾਗ ਚ ਵੇਸਰ ਗਿਆ ਤੇ ਉੱਥੇ ਸਾਨੂੰ ਬੁਲਾ ਕੇ ਸਨਮਾਨਿਤ ਕੀਤਾ ਗਿਆ ਕੁਦਰਤੀ ਖੇਤੀ ਤਹਿਤ ਹਨਾ ਜੀ ਤੇ ਹੁਣ ਕੋ ਥੋੜੀ ਦਿਨ ਹੋਏ ਨੇ ਕੁਲਤਾਰ ਸਿੰਘ ਜੀ ਸੰਧਵਾ ਸਾਹਿਬ ਮੇਲਾ ਜਾਗ ਦੇ ਜੁਗਨੂਆਂ ਦੇ ਵਿੱਚ ਬਠਿੰਡੇ ਉੱਥੇ ਸਾਨੂੰ ਸਨਮਾਨਿਤ ਕੀਤਾ ਗਿਆ ਬਾਈ ਜੀ ਬਹੁਤ ਚੰਗਾ ਲੱਗਦਾ ਜਦੋਂ ਸਨਮਾਨ ਚਿੰਨ ਮਿਲਦੇ ਆ ਹਨਾ ਜਿਵੇਂ ਸਨਮਾਨਿਤ ਹੁੰਦਾ ਸਾਡਾ ਤੇ ਪਰ ਇੱਕ ਚੀਜ਼ ਹੈਗੀ ਐ ਜਦੋਂ ਸਰਕਾਰਾਂ ਜ਼ਿੰਮੇਵਾਰ ਦੀ ਬਾਹ ਫੜਦੀਆਂ ਨੇ ਜਾਂ ਮੰਨ ਕੇ ਚਲੋ ਹੌਸਲਾ ਦਿੰਦੀਆਂ ਨੇ ਤਾਂ ਉਹ ਉਸ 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 ਨਜ਼ਰੀਏ ਦੇ ਨਾਲ ਦੇਖਦੀਆਂ ਨੇ ਕਿ ਉਹ ਬੰਦਾ ਚੰਗਾ ਕਰ ਰਿਹਾ ਹੈਗਾ ਤਾਂ ਜ਼ਿੰਮੇਦਾਰ ਨੂੰ ਵੀ ਹੌਸਲਾ ਮਿਲਦਾ ਉਹ ਕਰਕੇ ਦਿਖਾਉਂਦਾ ਕਿ ਅਸੀਂ ਆਹ ਚੀਜ਼ ਕਰ ਸਕਦੇ ਹਾਂ ਜੀ ਕਿ ਜਦੋਂ ਸਰਕਾਰ ਸਾਡੀ ਬਾਹ ਫੜਦੀ ਆ ਤਾਂ ਇਸ ਕਰਕੇ ਮਨ ਨੂੰ ਕਿ ਚਲੋ ਵੀ ਸਾਨੂੰ ਹੌਸਲਾ ਜ਼ਰੂਰ ਮਿਲਿਆ ਬਹੁਤ ਬਹੁਤ ਧੰਨਵਾਦ ਜੀ ਜੀ ਜੋ ਪਿੰਡ ਬੜਬਰ ਦੇ ਵਿੱਚ ਜਵੰਦਾ ਕੁਦਰਤੀ ਖੇਤੀ ਫਾਰਮ ਚਲਾ ਰਹੇ ਸਾਡੇ ਫਾਰਮਰ ਹਰਵਿੰਦਰ ਸਿੰਘ ਹੈਗੇ ਆ ਉਹ ਪਿਛਲੇ ਕਾਫੀ ਲੰਬੇ ਸਮੇਂ ਤੋਂ ਇਸ ਕੁਦਰਤੀ ਖੇਤੀ ਦੇ ਵਿੱਚ ਜੁੜੇ ਹੋਏ ਐ ਤੇ ਉਹਨਾਂ ਨੇ ਤਕਰੀਬਨ ਆਪ ਦੇ ਪਰਿਵਾਰ ਦੇ ਸਹਿਯੋਗ ਨਾਲ ਉਹਨਾਂ ਨੂੰ ਨਾਲ ਲਗਾ ਕੇ ਆਪ ਦੇ ਜਿੰਨੀ ਵੀ ਖੇਤੀ ਕਰਦੇ ਆ ਉਹਨੂੰ ਸਾਰੀ ਦੀ ਸਾਰੀ ਖੇਤੀ ਨੂੰ ਉਹਨਾਂ ਨੇ ਕੁਦਰਤੀ ਖੇਤੀ ਦੇ ਵਿੱਚ ਤਬਦੀਲ ਕਰ ਲਿਆ ਉਹ ਕਿਸੇ ਤਰ੍ਹਾਂ ਦੀ ਵੀ ਕੋਈ ਖਾਦ ਨਹੀਂ ਵਰਤਦੇ ਕੋਈ ਰਸਾਇਣਕ ਕੀਟਨਾਸ਼ਕ ਨਹੀਂ ਵਰਤਦੇ ਤੇ ਬੀਜ ਵੀ ਉਹੋ ਉਹੀ ਵਰਤਦੇ ਆ ਜਿਹੜੇ ਉਹਨਾਂ ਨੂੰ ਕੁਦਰਤੀ ਖੇਤੀ ਦੇ ਵਿੱਚ ਫਿੱਟ ਆਉਂਦੇ ਆ ਤੇ ਚੰਗੀ ਗੁਣਵਤਾ ਵਾਲੇ ਪ੍ਰੋਡਕਟ ਉਹ ਜਿਹੜੇ ਪੈਦਾ ਕਰਦੇ ਆ ਤਕਰੀਬਨ ਕਈ ਵਾਰੀ ਅਸੀਂ ਦੇਖਿਆ ਵੀ ਉਹਨਾਂ ਕੋਲੇ ਕਿਸੇ ਵੇਲੇ ਤੇ ਪੂਰੇ ਸਾਲ ਦੇ ਵਿੱਚ ਦੇਖੀਏ ਤਾਂ 35-40 ਦੇ ਕਰੀਬ ਵੱਖ-ਵੱਖ ਤਰ੍ਹਾਂ ਦੀਆਂ ਫਸਲਾਂ ਪੀੜ ਪੌਦੇ ਜਾਂ ਕੁਫਲ ਉਹ ਪੈਦਾ ਕਰ ਰਹੇ ਆ ਤੇ ਉਹਨਾਂ ਨੂੰ ਅੱਗੇ ਪੈਕ ਕਰਕੇ ਜਾਂ ਜਿਸ ਤਰ੍ਹਾਂ ਦਾ ਵੀ ਕੋਈ ਫਾਲਾ ਜੰਦ ਖੁੱਲ ਜਿਵੇਂ ਅਸੀਂ ਖਾਸ ਤੌਰ ਤੇ ਸਾਡੇ ਹਰਵਿੰਦਰ ਸਿੰਘ ਦੀ ਗੱਲ ਕਰਦੇ ਹਾਂ ਇਹ 7-8 ਸਾਲ ਤੋਂ ਪੂਰੇ ਮੁਕੰਮਲ ਤੌਰ ਤੇ ਆਪਦੀ ਇਹ ਕੁਦਰਤੀ ਖੇਤੀ ਕਰ ਰਿਹਾ ਹੈ ਤਾਂ ਉਹਦੇ ਆਧਾਰ ਤੇ ਇਹਦੇ ਜਿੰਨੇ ਵੀ ਇਹਨਾਂ ਨੇ ਕੋਈ ਕਿਸੇ ਤਰੀਕੇ ਖੇਤਰ ਦੇ ਵਿੱਚ ਕੰਮਕਾਰ ਕੀਤਾ ਇਹਨਾਂ ਨੂੰ ਜਿਹੜਾ ਵਾਤਾਵਰਣ ਸੰਬੰਧੀ ਵੀ ਅਸੀਂ ਸੂਬਾ ਪੱਧਰ ਤੇ ਇਹਨਾਂ ਦਾ ਸਨਮਾਨ ਹੋ ਚੁੱਕਾ ਹੈ ਇੰਨੇ ਸਮੇਂ ਦੌਰਾਨ ਇਨਾਂ ਦੀ ਕੁਦਰਤੀ ਕੀਤੀ ਜ਼ਹਿਰ ਮੁਕਤ ਕੀਤੀ ਇਸ ਵਰਗਤੀ ਲਈ ਇਹਨਾਂ ਨੂੰ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਵੀ ਇਹਨਾਂ ਦਾ ਸਨਮਾਨ ਹੋ ਚੁੱਕਾ ਹੈ ਤੇ ਇਸੇ ਤਰੀਕੇ ਨਾਲ ਕੇਬੀਕੇ ਦੇ ਵਿੱਚ ਵੀ ਜਦੋਂ ਕੋਈ ਕਿਸਾਨ ਮੇਲਾ ਲੱਗਦਾ ਉੱਥੇ ਵੀ ਅਸੀਂ ਦੇਖਿਆ ਵੀ ਇਹਨਾਂ ਨੂੰ ਸਨਮਾਨਿਤ ਕੀਤਾ ਗਿਆ ਤੇ ਸਾਡਾ ਖੇਤੀਬਾੜੀ ਵਿਭਾਗ ਵੱਲੋਂ ਵੀ ਜਿਹੜੇ ਸਮਾਹੀ ਮੇਲੇ ਲੱਗਦੇ ਆ ਅਸੀਂ ਇਹਦੇ ਵਿੱਚ ਵੀ ਇਹਨਾਂ ਦਾ ਸਨਮਾਨ ਕੀਤਾ ਤਾਂ ਕਿ ਇਹਨਾਂ ਦੇ ਸਨਮਾਨ ਨੂੰ ਵੇਖ ਕੇ ਹੋਰ ਵੀ ਕਿਸਾਨ ਵੀਰ ਆ ਜਿਹੜੇ ਉਹ ਥੋੜਾ ਹੌਸਲਾ ਕਰਨ ਤੇ ਕੁਝ ਇਸ ਤਰ੍ਹਾਂ ਦੇ ਕੰਮ ਕਰਨ ਦੀ ਕੋਸ਼ਿਸ਼ ਕਰਨ ਕੋਈ ਵੱਖਰੀ ਖੇਤੀ ਦੀ ਜਿਹੜੀ ਕੋਈ ਵੱਖ-ਵੱਖ ਫਸਲਾਂ ਸੰਬੰਧੀ ਰੋਲ ਛੋਣੇ ਕਣਕ ਦੇ ਵਿੱਚੋਂ ਨਿਕਲ ਕੇ ਇਹਨਾਂ ਵਾਂਗ ਕੁਦਰਤੀ ਖੇਤੀ ਚਾਉਣ ਤੇ ਆਪ ਦਾ ਜਿਹੜਾ ਮੁਨਾਫਾ ਹੈ ਉਹ ਵੀ ਚੰਗਾ ਲੈ ਸਕਣ ਤੇ ਆਪਦੀ ਜਿਹੜੀ ਸਿਹਤ ਹੈ ਉਹਦੇ ਲਈ ਵੀ ਚੰਗੀ ਜ਼ਹਿਰ ਮੁਕਤ ਜਾਂ ਹੇਰ ਸਹਿਣ ਮੁਕਤ ਹੈ ਜਿਹੜੀ ਇਹ ਅਨਾਜ ਜਾਂ ਸਬਜ਼ੀ ਹਾਂਜੀ ਪੰਜਾਬ ਸਰਕਾਰ ਵੱਲੋਂ ਇਹਨਾਂ ਨੂੰ ਜਿਹੜਾ ਇਹਨਾਂ ਦਾ ਇੱਕ ਵਾਤਾਵਰਣ ਸੰਬੰਧੀ ਪ੍ਰਾਣੀ ਦੀ ਥਾਮ ਸੰਬੰਧੀ ਹੋਏ ਪ੍ਰੋਗਰਾਮਾਂ ਦੇ ਵਿੱਚ ਸੂਬੇ ਪੱਤਰਨ ਤੇ ਹੋਏ ਪ੍ਰੋਗਰਾਮਾਂ 'ਚ ਇਹਨਾਂ ਦਾ ਸਨਮਾਨ ਕੀਤਾ ਗਿਆ।